ਹਾਂਜੀ ਪ੍ਰਧਾਨ, ਕੀ ਨਾਮ ਹੈ ਤੁਹਾਡਾ ਤੇ?
ਮੈਂ ਸ਼ਾਮ ਲਾਲ ਬਾਂਸਲ, ਪ੍ਰਧਾਨ ਸ੍ਰੀ ਇੱਛਾਪੂਰਨ ਹਨੂੰਮਾਨ ਮੰਦਿਰ ਗੋਨਿਆਣਾ ਮੰਡੀ। ਅਸੀਂ ਇਸ ਬਾਰ ਸ੍ਰੀ ਬਾਲਾ ਜੀ ਜਨਮ ਉਤਸਵ और तेईसवां मूर्ति स्थापना दिवस बारह अप्रैल को बड़ी धूमधाम ਨਾਲ मना रहे हैं, जिसमें सभी प्रेमी भक्तों को विनती है भी हुम हुमा के बाबा जी के दरबार में पहुंचे और बालाजी का आशीर्वाद प्राप्त करें।
ਪ੍ਰਧਾਨ ਜੀ, ਕੀ ਪ੍ਰੋਗਰਾਮ ਰਹੇਗਾ ਤੁਹਾਡਾ?
ਸਰ, ਸਾਡਾ सुबह पाँच बजे तो बालाजी के भगत दर्शन करने के लिए आने लग जाएंगे और शाम को बारह बजे तक चलेगा। हमारा सात सुबह सात बजे बालाजी का भंडारा शुरू हो जाएगा। बालाजी की कृपा ਨਾਲ अटूट भंडारा सारा दिन चलेगा।
ਕੋਈ ਖਾਸ ਚੀਜ਼?
तो बालाजी की विशेष मटकी और बालाजी का केक, जो सवा मन का केक लगाएंगे बालाजी का।
ਇਹ ਵੀ ਸੁਣਿਆ ਕੋਈ ਭਜਨ ਗਾਇਕਾ ਵੀ ਆ ਰਿਹਾ ਕੋਈ ਇੱਥੇ?
आ, आ, साक्षी अग्रवाल जयपुर से और शिवांगी अयोध्या से कलाकार आ रहे हैं।
ਕੀ ਸਮਾਂ ਹੋਣਾ ਦਾ ਭਜਨ ਦਾ?
ਉਹਨਾਂ ਦਾ ਸੱਤ ਵਜੇ ਤੋਂ ਨੌਂ ਵਜੇ ਤੱਕ ਸ਼ਿਵਾਂਗੀ ਦਾ ਹੈ, ਨੌਂ ਵਜੇ ਦੇ ਬਾਅਦ ਸਾਕਸ਼ੀ ਜੀ ਦਾ।
ਰਾਤ ਨੂੰ ਕਿ ਸੁਬਾਹ?
ਰਾਤ ਨੂੰ।
ਲਖਵਿੰਦਰ ਜੀ, ਜਿਹੜਾ ਤੁਸੀਂ ਸਮਾਗਮ ਕਰਾ ਰਹੇ ਹੋ, ਇਹ 'ਚ ਕਿਹੋ ਜਿਹੇ ਪ੍ਰਬੰਧ ਰੱਖੇ ਗਏ ਜਿਹੜੇ ਬਾਹਰੋਂ ਸੰਗਤਾਂ ਵੀ ਆਉਣਗੀਆਂ?
ਜੋ ਵੀ ਇੱਥੇ ਸੰਗਤ ਆਏਗੀ, ਪ- ਸ੍ਰੀ ਸਨਾਤਨ ਧਰਮ ਪੰਜਾਬ ਮਹਾਂਵੀਰ ਦਲ ਅਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਉਹਨਾਂ ਦੇ ਜਿਹੜੀਆਂ ਉਹਨਾਂ ਦੇ ਆਉਣ ਜਾਣ ਦਾ, ਯਾਨੀ ਕਿ ਲੰਗਰ ਵਗੈਰਾ ਦੀ ਪੂਰੀ ਵਿਵਸਥਾ ਕੀਤੀ ਗਈ ਹੈ। ਡਾਕਟਰੀ ਸਹਾਇਤਾ ਔਰ ਪੀਣ ਦਾ ਪਾਣੀ ਬਠਿੰਡੇ ਤੋਂ ਲੈ ਕੇ ਜੋ ਯਾਤਰੀ ਪੈਦਲ ਆਉਣਗੇ, ਸਾਰਿਆਂ ਲਈ ਪੂਰੀ ਵਿਵਸਥਾ ਕੀਤੀ ਗਈ ਹੈ। ਜੇ ਕਿਸੇ ਨੂੰ ਕੋਈ ਵੀ ਤਕਲੀਫ ਆਉਂਦੀ ਹੈ, ਸ੍ਰੀ ਸਨਾਤਨ ਧਰਮ ਪੰਜਾਬ ਮਹਾਂਵੀਰ ਦਲ ਦੇ ਕਿਸੇ ਵੀ ਵਲੰਟੀਅਰ ਨਾਲ ਉਹ ਸੰਪਰਕ ਕਰ ਸਕਦੇ ਹੈ। ਪਾਰਕਿੰਗ ਸਾਡੀ ਜਿਹੜੀ ਹੈਗੀ ਹੈ, ਉਹ ਬਾਲਾ ਜੀ ਕਲੋਨੀ ਤੋਂ ਲੈ ਕੇ ਮੰਦਿਰ ਤਾਈਂ ਜਿਹੜੀ ਪਾਸੇ ਰੋਡ ਆ, ਸਾਰੇ ਤੇ ਅਸੀਂ ਪਾਰਕਿੰਗ ਕੀਤੀ ਹੈ। ਔਰ ਇੱਥੇ ਇੱਕ ਵਿਸ਼ੇਸ਼ਤਾ ਵੀ ਉਸ ਦਿਨ ਸਵਾ ਮਣੀਆਂ ਲਗਾਈਆਂ ਜਾਣਗੀਆਂ। ਜਿਸ ਕਿਸੇ ਵੀ ਭਗਤ ਨੇ ਸਵਾ ਮਣੀ ਲਗਾਣੀ ਹੋਵੇ, ਉਹ ਮੰਦਿਰ ਦੇ ਪੁਜਾਰੀ ਨੂੰ ਜਾਂ ਕਿਸੇ ਵੀ ਪੰਜਾਬ ਮਹਾਂਵੀਰ ਦਲ ਦੇ ਵਲੰਟੀਅਰ ਨੂੰ ਸੰਪਰਕ ਕਰ ਸਕਦਾ ਹੈ।
ਲਖਵਿੰਦਰ ਜੀ, ਇੱਕ ਜੀ ਹੋਰ ਦੱਸੋ, ਜਿਹੜਾ ਤੁਹਾਡਾ ਪ੍ਰੋਗਰਾਮ ਰਹੇਗਾ, ਇਹ 'ਚ ਕਲਾਕਾਰ ਕਿਹੜੇ ਆਉਣਗੇ?
ਜੀ, ਇਸ ਵਿੱਚ ਸਾਕਸ਼ੀ ਅਗਰਵਾਲ ਜੈਪੁਰ ਤੋਂ ਹੀ, ਇੱਕ ਪਾਲਟੀ ਸ- ਸ਼ਿਵਾਨਗੀ ਬਠਿੰਡਾ ਅਯੋਧਿਆ ਵਾਲੇ ਬਠਿੰਡੇ ਤੋਂ ਹੀ, ਔਰ ਅਬੋਹਰ ਤੋਂ ਇੱਕ ਬਹੁਤ ਹੀ ਅੱਛੀ ਭਜਨ ਮੰਡਲੀ, ਜੋ ਕਿ ਉਹਨਾਂ ਦਾ ਵੀ ਆਪਦੇ ਇਲਾਕੇ 'ਚ ਨਾਮ ਹੈ, ਉਹ ਦੁਪਹਿਰੇ ਮਾ- ਬਾਬਾ ਜੀ ਦਾ ਕੀਰਤਨ ਕਰਨਗੇ।
ਤੇ ਕਿੰਨੀ ਸੰਗਤ ਪਹੁੰਚਣ ਦੀ ਉਮੀਦ ਹੈ ਤੁਹਾਡੀ ਇਸ ਵਾਰ?
ਤਕਰੀਬਨ ਅੱਸੀ ਹਜ਼ਾਰ ਤੋਂ ਲੈ ਕੇ ਇੱਕ ਲੱਖ ਬੰਦੇ ਤਾਈਂ ਇੱਥੇ ਪਹੁੰਚਣ ਦੀ ਵਿਵਸਥਾ ਹੈ। ਸਾਰਿਆਂ ਲਈ ਮੰਦਿਰ ਕਮੇਟੀ ਵੱਲੋਂ ਲੰਗਰ ਵਗੈਰਾ ਦੀ, ਚਾਹ ਦੀ ਪੂਰੀ ਵਿਵਸਥਾ ਕੀਤੀ ਗਈ ਹੈ।
ਇੱਕ ਲੱਖ ਸ਼ਰਧਾਲੂ?
ਪੱਕਾ।
ਇਸ ਵਿੱਚ ਬਠਿੰਡੇ ਤੋਂ ਪੈਦਲ ਸੰਗਤਾਂ ਬਹੁਤ ਜ਼ਿਆਦਾ ਆ ਰਹੀਆਂ ਨੇ। ਸਵੇਰ ਤੋਂ ਲੈ ਕੇ ਸ਼ਾਮ ਤੇ ਪੈਦਲ ਯਾਤਰਾ ਚੱਲੇਗੀ ਔਰ ਇੱਕ ਯਾਤਰਾ ਗੋਨਿਆਣੇ ਮੰਡੀ ਦੀ ਗੀਤਾ ਭਵਨ ਤੋਂ ਲੈ ਕੇ ਹਨੂੰਮਾਨ ਮੰਦਿਰ ਤੱਕ ਚੱਲੇਗੀ। ਬਠਿੰਡੇ ਤੋਂ ਜੋ ਪੈਦਲ ਯਾਤਰੀ ਆ ਰਹੇ ਹਨ, ਉਹਨਾਂ ਦੇ ਲਈ ਰਾਸਤੇ 'ਚ ਲੰਗਰ ਵਿਵਸਥਾ ਦੀ ਘੱਟੋ ਘੱਟ ਵੀ ਪੰਜਾਹ ਲੰਗਰ ਜਿਹੜੇ ਸਾਡੇ ਕੋਲ ਰਜਿਸਟਰ ਹੋ ਚੁੱਕੇ ਨੇ, ਉਹ ਗੁਨਿਆ ਬਠਿੰਡੇ ਤੋਂ ਲੈ ਕੇ ਗੋਨਿਆਣੇ ਤਾਈਂ ਉਹਨਾਂ ਨੂੰ ਸ- ਭੋਜਨ ਛਕਾਣਗੇ।
ਜਿਹੜੀ ਸੰਗਤਾਂ ਤੁਹਾਡੀ ਲਾਈਨਾਂ 'ਚ ਲੱਗੀਆਂ ਹੋਣਗੀਆਂ, ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਕਿਹੜੇ ਕਿਹੜੇ ਵਲੰਟੀਅਰ ਲਗਾਏ ਆ ਤੁਸੀਂ, ਕਿਹੜੀਆਂ ਸੰਸਥਾਵਾਂ ਨੂੰ?
ਲੱਖ ਮੰਡੀ ਦੀਆਂ ਸਾਰੀਆਂ ਸੰਸਥਾ ਸਾਡਾ ਬਹਿ- ਬਹੁਤ ਹੀ ਸਹਿਯੋਗ ਕਰ ਰਹੀਆਂ ਹਨ ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਬਹੁਤ ਹੀ ਸੁੱਚੇ ਢੰਗ ਨਾਲ ਇਸ ਦੀ ਵਿਵਸਥਾ ਕਰਾਂਗੇ।
ਠੀਕ ਹੈ।
ਜੰਨਤ। ਜੈ ਸ਼੍ਰੀ ਬਾਲਾ ਜੀ ਕੀ। ਅ, ਸਾਰੇ ਭਗਤਾਂ ਨੂੰ ਇਹ ਦੱਸਿਆ ਜਾ ਰਿਹਾ ਹੈ ਵੀ ਬਾਲਾ ਜੀ ਦੀ ਕਿਰਪਾ ਨਾਲ ਚੌਦਵਾਂ ਭੰਡਾਰਾ ਲਗਾਇਆ ਜਾ ਰਿਹਾ ਹੈ ਅ, ਲੇਕ ਨੰਬਰ ਤਿੰਨ ਦੇ ਮੂਹਰੇ, ਸਾਰੇ ਯਾਤਰੀਆਂ ਵਾਸਤੇ, ਪੈਦਲ ਯਾਤਰੀਆਂ ਵਾਸਤੇ, ਬਾਲਾ ਜੀ ਦੇ ਜਨਮ ਦਿਨ ਤੇ ਬਾਰਾਂ ਅਪ੍ਰੈਲ ਨੂੰ। ਤੇ ਸਭ ਤੋਂ ਬੇਨਤੀ ਹੈ ਵੀ ਉਹ ਜ਼ਰੂਰ ਆਉਣ, ਪ੍ਰਸ਼ਾਦ ਜ਼ਰੂਰ ਛਕਣ।
ਜਿਹੜੀ ਸੇਵਾ ਕਰੋਗੇ ਤੁਸੀਂ, ਬੱਚੇ ਸੇ ਟੀਮ ਕਰੋਗੇ ਕਿ ਹੋਰ ਵੀ ਤੁਹਾਡੇ ਪੇਰੈਂਟਸ ਵੀ ਨਾਲ ਰਹਿਣਗੇ?
ਸਾਰੇ ਮਿਲ ਕੇ ਕਰਨਗੇ, ਬਾਲਾ ਜੀ ਦੇ ਆਸ਼ੀਰਵਾਦ ਨਾਲ ਸਾਰੇ ਮਿਲ ਕੇ ਕਰਨਗੇ।
ਪੂਰਾ ਪੂਰਾ ਪਰਿਵਾਰ ਮਿਲ ਕੇ ਅਸੀਂ ਜਿਹੜਾ ਹੈਗੀ ਇਹ ਸੇਵਾ ਜਿਹੜੀ ਬਾਲਾ ਜੀ ਦੇ ਜਨਮ ਦਿਨ ਦੇ ਉੱਤੇ ਖੁਸ਼ੀ ਸ- ਮਨਾ ਰਹੇ ਹਾਂ। ਇਹ ਸਾਡਾ ਚੌਦਵਾਂ ਭੰਡਾਰਾ ਹੈ। ਇਹਦੇ ਵਿੱਚ ਬੱਚਿਆਂ ਲਈ ਸਪੈਸ਼ਲ ਅਸੀਂ ਇੰਤਜ਼ਾਮ ਕੀਤਾ ਹੋਇਆ ਹੈ।
ਕਿਸ ਤਰ੍ਹਾਂ ਦਾ ਇੰਤਜ਼ਾਮ ਹੈ?
ਬੱਚਿਆਂ ਲਈ ਅਸੀਂ ਸਪੈਸ਼ਲ ਲੱਛਾ ਕੈਂਡੀ, ਪੌਪਕੌਰਨ, ਕੁਲਫੀ ਦਾ ਇੰਤਜ਼ਾਮ ਕੀਤਾ ਗਿਆ ਹੈ, ਜਿਹਦੇ 'ਚ ਲੇਡੀਜ਼ ਲਈ ਸਪੈਸ਼ਲ ਗੋਲ ਗੱਪੇ ਦਾ ਇੰਤਜ਼ਾਮ ਕੀਤਾ ਹੈ ਔਰ ਮੈਕਰੋਨੀ, ਪਾਸਤਾ, ਨਿਊਡਲਸ ਔਰ ਹਰ ਪ੍ਰਕਾਰ ਦਾ ਜਿਹੜਾ ਹੈ, ਜੋ ਕਿ ਆਪਾਂ ਅਸੀਂ ਇਸ ਭੰਡਾਰੇ ਨੂੰ ਇਸ ਰੂਪ ਦੇ ਵਿੱਚ ਦੇ ਰਹੇ ਹਾਂ, ਜਿੱਦਾਂ ਕਿ ਆਪਾਂ ਵੀ ਮੈਰਿਜ ਦੇ ਵਿੱਚ ਕਿਸੇ 'ਚ ਜਾ ਕੇ ਆਪਾਂ ਇੰਜੋਏ ਕਰਦੇ ਹਾਂ, ਖੁਸ਼ੀ ਮਹਿਸੂਸ ਕਰਦੇ ਹਾਂ, ਅਸੀਂ ਵੀ ਉਸ ਤਰ੍ਹਾਂ ਬਾਲਾ ਜੀ ਦਾ ਜਨਮ ਦਿਨ ਜਿਹੜਾ ਹੈ ਦਿਲ ਨਾਲ, ਖੁਸ਼ੀ ਨਾਲ ਇਸ ਨੂੰ ਸੈਲੀਬ੍ਰੇਟ ਕਰ ਰਹੇ ਹਾਂ। ਅਸੀਂ ਪੁਲਿਸ ਪ੍ਰਸ਼ਾਸਨ ਦੀ ਹੈਲਪ ਲੈ ਰਹੇ ਹਾਂ ਔਰ ਬੈਰੀਕੇਡਿੰਗ ਜਿਹੜੀ ਹੈ ਉੱਥੇ ਕਰਵਾ ਰਹੇ ਹਾਂ ਤਾਂ ਕਿ ਕਿਸੇ ਵੀ ਯਾਤਰੀ ਦਾ ਕੋਈ ਨੁਕਸਾਨ ਨਾ ਹੋਵੇ। ਜੈ ਸ਼੍ਰੀ ਬਾਲਾ।
आप सभी को जय श्री श्याम, जय श्री बालाजी महाराज। मैं साक्षी अग्रवाल जयपुर राजस्थान से आ रही हूँ गोनियाना में, जहां बारह अप्रैल को श्री सनातन धर्म पंजाब महावीर दल की तरफ से बालाजी महाराज का भव्य कीर्तन कराया जा रहा है। बारह अप्रैल को शाम सात बजे से श्री इच्छापूर्ण हनुमान मंदिर, बाईपास, गोनियाना मंडी, पंजाब में आप सभी श्याम प्रेमी सादर आमंत्रित हैं। जरूर आए, भजनों का आनंद लें। सभी को जय श्री श्याम, जय श्री बालाजी महाराज की।